ਗੁਰਦੁਆਰਾ ਨਨਕਾਣਾ ਸਾਹਿਬ ਜੀ ਦੇ ਸ਼ਹੀਦਾਂ ਦੀ ਯਾਦ ਵਿੱਚ NRI ਵੀਰਾਂ ਅਤੇ ਸਮੂਹ ਨਗਰ ਨਿਵਾਸੀ ਸੰਗਤ ਦੇ ਸਹਿਯੋਗ ਨਾਲ ਪਹਿਲਾ ਕੀਰਤਨ ਦਰਬਾਰ ਗੁਰਦੁਆਰਾ ਸੰਤਸਰ ਸਾਹਿਬ ਪਿੰਡ ਰਮੀਦੀ ਜ਼ਿਲ੍ਹਾ ਕਪੂਰਥਲਾ ਵਿਖੇ 15 ਫਰਵਰੀ ਨੂੰ ਦਿਨ ਐਤਵਾਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਤਿੰਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ, ਜਿਨ੍ਹਾਂ ਵਿੱਚ ਪੰਥ ਪ੍ਰਸਿੱਧ ਕਥਾਵਾਚਕ ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲੇ, ਢਾਡੀ ਜਥਾ ਭਾਈ ਗੁਰਪ੍ਰਤਾਪ ਸਿੰਘ ਪਦਮ, ਕਵੀਸ਼ਰੀ ਜਥਾ ਭਾਈ ਸੰਦੀਪ ਸਿੰਘ ਮਹਿਮਾ, ਕਵੀਸ਼ਰੀ ਜਥਾ ਭਾਈ ਮੱਖਣ ਸਿੰਘ, ਕੀਰਤਨੀ ਜਥਾ ਭਾਈ ਕੁਲਬੀਰ ਸਿੰਘ ਹਜੂਰੀ ਰਾਗੀ ਗੁਰਦੁਆਰਾ ਸੰਤਸਰ ਸਾਹਿਬ ਆਦਿ ਜਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਜਾਵੇਗਾ। ਸਮਾਗਮ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਸੁੰਦਰ ਤਰੀਕੇ ਨਾਲ ਸਜਾਇਆ ਗਿਆ ਹੈ। ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਲਗਾਤਾਰ ਪਹੁੰਚ ਕੇ ਨਤਮਸਤਕ ਹੋ ਰਹੀਆਂ ਹਨ। ਇਸ ਮੌਕੇ ਤੇ ਸੰਗਤਾਂ ਵਾਸਤੇ ਚਾਹ ਪਕੌੜਿਆਂ ਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ।
ਪਹਿਲਾ ਕੀਰਤਨ ਦਰਬਾਰ, ਜਿਵੇਂ ਤੁਸੀਂ ਇਸ਼ਤਿਹਾਰ ਵੇਖੇ ਨੇ, ਗੁਰਦੁਆਰਾ ਸੰਤਸਰ ਸਾਹਿਬ ਵਿਖੇ ਨਗਰ ਰਮੀਦੀ ਦੀ ਸੰਗਤ ਵੱਲੋਂ ਤੇ ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ। ਸੋ ਇਹ ਨਗਰ ਨਿਵਾਸੀ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਸਹਿਯੋਗ ਹੈ ਤੇ ਨਾਲ ਵੱਡਾ ਸਹਿਯੋਗ ਹੈ NRI ਭਰਾਵਾਂ ਦਾ। ਔਰ ਹਮੇਸ਼ਾ ਹੀ ਜਿਹੜੇ ਭਰਾ ਕੋਈ ਵੀ ਨਗਰ ਦੇ ਵਿੱਚ ਪ੍ਰੋਗਰਾਮ ਹੋਵੇ, ਕੋਈ ਧਾਰਮਿਕ ਹੋਵੇ, ਸਮਾਜਿਕ ਹੋਵੇ, ਕੋਈ ਖੇਡ ਦਾ ਹੋਵੇ, ਉੱਥੇ ਉਹ ਭਰਾ ਬਹੁਤ ਵੱਡਾ ਯੋਗਦਾਨ ਦਿੰਦੇ ਆ। ਮੈਂ ਕਹਿੰਦਾ ਵੀ ਇੱਕ ਮਿਸਾਲ ਹੈ ਰਮੀਦੀ ਦੇ NRI ਭਰਾਵਾਂ ਦੀ। ਇਕੱਲਾ ਇਹ ਹੀ ਨਹੀਂ, ਹੋਰ ਵੀ ਕਿਤੇ ਕਿਸੇ ਨੂੰ ਲੋੜ ਹੈ ਵਿਅਕਤੀਗਤ ਤੌਰ ਤੇ, ਤਾਂ ਉੱਥੇ ਵੀ ਆਣ ਕੇ ਉਹ ਭਰਾ ਖੜ੍ਹਦੇ ਨੇ। ਸੋ ਇਹ ਸਹਿਯੋਗ ਜਿਹੜਾ ਵੱਡਾ NRI ਭਰਾਵਾਂ ਦਾ ਹੈ ਤੇ ਇਹ ਪਹਿਲਾ ਕੀਰਤਨ ਦਰਬਾਰ ਹੈ ਤੇ ਇਹਦੇ ਵਿੱਚ ਵੱਖ-ਵੱਖ ਜਥੇ ਆ ਰਹੇ ਆ, ਕੀਰਤਨੀ ਔਰ ਜਿਹਦੇ ਵਿੱਚ ਹੈ ਕਵੀਸ਼ਰ ਤੇ ਢਾਡੀ, ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੋਊਗਾ ਜੀ। ਸੋ ਸੰਗਤ ਨੂੰ ਬੇਨਤੀ ਹੈ। ਜਥੇ ਹੈਗਾ ਜੀ, ਪਹਿਲਾਂ ਹਜੂਰੀ ਰਾਗੀ ਨੇ ਗੁਰਦੁਆਰਾ ਸੰਤਸਰ ਸਾਹਿਬ ਦੇ, ਉਹ ਸੇਵਾ ਕਰਨਗੇ। ਉਹਨਾਂ ਤੋਂ ਬਾਅਦ ਫਿਰ ਇਹ ਕਵੀਸ਼ਰੀ ਸ਼ੁਰੂ ਹੋ ਜਾਣੀ ਹੈ। ਕਵੀਸ਼ਰੀ ਜਥਾ ਮੱਖਣ ਸਿੰਘ ਜੀ ਦਸ਼ਮੇਸ਼ ਨਗਰ ਵਾਲੇ, ਬਹੁਤ ਹੀ ਮਿੱਠੀਆਂ ਆਵਾਜ਼ਾਂ ਉਹਨਾਂ ਦੇ ਨਾਲ ਮੁੰਡੇ ਜਿਹੜੇ ਨੇ, ਔਰ ਸਰਦਾਰ ਮੱਖਣ ਸਿੰਘ ਹੋਣੀਂ ਵੀ ਕਾਫੀ ਸੁਲਝੇ ਹੋਏ ਨੇ, ਔਰ ਗਿਆਨੀ ਜੋਗਾ ਸਿੰਘ ਜੀ ਜੋਗੀ ਹੋਣਾਂ ਨਾਲ ਜਿਨ੍ਹਾਂ ਨੇ ਕਾਫੀ ਲੰਮਾ ਸਮਾਂ ਸੇਵਾ ਕੀਤੀ ਹੈ, ਸੋ ਉਹ ਜਥਾ ਹੈ। ਉਸ ਤੋਂ ਬਾਅਦ ਸੰਦੀਪ ਸਿੰਘ ਮਹਿਮਾ, ਇਹ ਵੀ ਬਹੁਤ ਹੀ ਸੂਝਵਾਨ ਕਵੀਸ਼ਰ ਸਿੰਘ ਹੈ ਔਰ ਸੁਣਨ ਵਾਲਾ ਜਥਾ ਹੈ। ਉਹਨਾਂ ਤੋਂ ਬਾਅਦ ਆ ਜਾਂਦੇ ਬਾਬਾ ਗੁਲਾਬ ਸਿੰਘ ਜੀ, ਜਿਹੜੇ ਧਾਰਨਾ ਰਾਹੀਂ ਸੰਗਤਾਂ ਨੂੰ ਜੋੜਨਗੇ, ਬਹੁਤ ਮਿੱਠੀ ਆਵਾਜ਼ ਹੈ। ਫਿਰ ਚੌਥੇ ਨੰਬਰ ਤੇ ਅਸੀਂ ਅਖੀਰ ਤੇ ਰੱਖਿਆ ਜਿਹੜਾ ਹੈਗਾ ਗੁਰਪ੍ਰਤਾਪ ਸਿੰਘ ਪਦਮ ਹੋਣੀਂ, ਉਹ ਢਾਡੀ ਜਥਾ ਹੈ ਔਰ ਉਹ ਬਹੁਤ ਹੀ ਵਧੀਆ ਢਾਡੀ ਵਾਰਾਂ ਦੁਆਰਾ ਔਰ ਪ੍ਰਚਾਰ ਦੁਆਰਾ ਜਿਹੜਾ ਉਹ ਅਸਰ ਪਾਉਂਦੇ ਨੇ, ਉਹ ਸਾਰੇ ਜਾਣਦੇ ਨੇ। ਸੋ ਉਹ ਜਥਾ ਪਹੁੰਚ ਰਿਹਾ।
ਟਾਈਮਿੰਗ ਜੀ ਸਵੇਰੇ 10:30 ਵਜੇ ਦੀਵਾਨ ਸ਼ੁਰੂ ਹੋ ਜਾਏਗਾ। 10 ਵਜੇ ਭੋਗ ਪੈ ਜਾਣਗੇ, 10:30 ਦੀਵਾਨ ਸ਼ੁਰੂ ਹੋ ਜਾਏਗਾ ਔਰ 4:30, 5 ਦੇ ਕਰੀਬ ਸਮਾਪਤੀ ਹੋਵੇਗੀ।
ਉਸ ਤੋਂ ਇਲਾਵਾ ਹੋਰ ਵੀ ਨਾਲ ਕੋਈ ਪ੍ਰੋਗਰਾਮ ਲਿਖਿਆ ਗਿਆ?
ਨਹੀਂ, ਹੋਰ ਕੋਈ ਪ੍ਰੋਗਰਾਮ ਨਹੀਂ, ਇਹ ਕੇਵਲ ਇਹ ਧਾਰਮਿਕ ਪ੍ਰੋਗਰਾਮ ਹੀ ਹੈ। ਔਰ ਬਾਕੀ ਆਉਣ ਵਾਲੇ ਦਿਨਾਂ 'ਚ ਸਾਡੇ ਵੱਖ-ਵੱਖ ਪ੍ਰੋਗਰਾਮ ਹੈਗੇ ਆ, ਜਿਵੇਂ ਨਗਰ 'ਚ ਟੂਰਨਾਮੈਂਟ ਵੀ ਹੈ ਤੇ ਜਿਵੇਂ ਅੱਜ ਵੀ ਕੈਂਸਰ ਕੈਂਪ, ਜਿੱਦਾਂ ਕੈਂਸਰ ਦੀ ਜਾਂਚ ਵਾਲਾ ਕੈਂਪ ਲੱਗਾ ਹੈ। ਇਹ ਵੀ ਸਾਡੇ ਪਤਵੰਤੇ ਭਰਾ ਹੈਗੇ ਨੇ ਬਾਹਰੋਂ, ਸਰਦਾਰ ਮੱਖਣ ਸਿੰਘ ਜੀ ਹੁਣੀ ਤੇ ਉਹਨਾਂ ਦੇ ਨਾਲ ਟੀਮ ਹੈ ਇੱਥੇ, ਹੋਰ ਪਤਵੰਤੇ ਸੱਜਣ ਹੈ। ਬਹੁਤ ਹੀ ਵਧੀਆ ਸਰਦਾਰ ਮੱਖਣ ਸਿੰਘ ਜੀ ਹੁਣੀ ਬਹੁਤ ਸੇਵਾ ਲਈ ਹਮੇਸ਼ਾ ਹੀ ਅੱਗੇ ਰਹਿੰਦੇ ਆ ਔਰ ਮੈਂ ਕਹਿੰਦਾ ਵੀ
ਗੁਰਦੁਆਰਾ ਸਾਹਿਬ ਵਿਖੇ ਸਾਲ 'ਚ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਮਨਾਏ ਜਾਂਦੇ?
ਗੁਰਦੁਆਰਾ ਸਾਹਿਬ ਵਿਖੇ ਵੀਰ ਜੀ, ਸਾਲ ਦੇ ਵਿੱਚ ਇੱਥੇ ਵਿਸਾਖੀ ਬਹੁਤ ਵਧੀਆ ਜਿਹੜੀ ਆ ਸ਼ਰਧਾ ਦੇ ਨਾਲ ਸੰਗਤਾਂ ਪਹੁੰਚਦੀਆਂ, ਬਹੁਤ ਵਧੀਆ ਢੰਗ ਨਾਲ ਮਨਾਈ ਜਾਂਦੀ ਹੈ, ਬਹੁਤ ਵਧੀਆ ਮੱਸਿਆ ਮਨਾਈ ਜਾਂਦੀ ਹੈ ਹਰ ਮਹੀਨੇ। ਔਰ ਨਾਲ ਦੀ ਨਾਲ ਇੱਕ ਵਿਸ਼ੇਸ਼ ਸਮਾਗਮ ਹੁੰਦਾ ਹੈ ਇੱਥੇ, ਸੰਤ ਮਹਾਂਪੁਰਸ਼ ਜਿਨ੍ਹਾਂ ਨੇ ਇੱਥੇ ਸੇਵਾ ਕੀਤੀ, ਬਾਬਾ ਬਖਤਾਵਰ ਸਿੰਘ ਜੀ, ਗਿਆਨੀ ਸੰਤੋਖ ਸਿੰਘ ਜੀ, ਨੌਵੇਂ ਮਹੀਨੇ ਦੇ ਵਿੱਚ ਉਹ ਪ੍ਰੋਗਰਾਮ ਹੁੰਦਾ ਹੈ, ਉਹ ਵੀ ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ।
ਇਸ ਪ੍ਰੋਗਰਾਮ ਦੀ ਕੀ ਅਪੀਲ ਹੈ ਜੀ ਤੁਹਾਡੀ?
ਇਹ ਪ੍ਰੋਗਰਾਮ ਲਈ ਅਪੀਲ ਇਹੀ, ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਵਿਖੇ ਪਹੁੰਚੋ ਜੀ, ਹੁੰਮ ਹੁਮਾ ਕੇ ਗੁਰੂ ਕੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰੋ। ਇੱਥੇ ਹਰ ਐਤਵਾਰ ਨੂੰ ਬਹੁਤ ਸਾਰੀ ਸੰਗਤ ਆਉਂਦੀ ਹੈ ਜੀ ਔਰ ਬੜੀ ਸ਼ਰਧਾ ਹੈ ਸੰਗਤ ਦੀ ਔਰ ਵਾਹਿਗੁਰੂ ਜਿਹੜਾ ਉਹ ਸ਼ਰਧਾ ਨੂੰ ਕਹਿ ਲਓ ਵੀ ਫਲ ਲਾਉਂਦਾ ਹੈ। ਸੋ ਵੱਧ ਤੋਂ ਵੱਧ ਮੇਰੇ ਨਾਲ ਸਰਦਾਰ ਗੁਰਦੀਪ ਸਿੰਘ ਜੀ ਹੁਣੀ ਨੇ, ਸਰਦਾਰ ਕੇਵਲ ਸਿੰਘ ਜੀ ਹੁਣੀ ਨੇ, ਵੀਰ ਪਰਮਜੀਤ ਸਿੰਘ ਜੀ ਹੁਣੀ ਸਪੈਸ਼ਲ ਸਪੇਨ ਤੋਂ ਆਏ ਨੇ ਔਰ ਆਦੇਸ਼ ਵੀਰ ਹੈ ਭਚੰਗੀ, ਇਹ ਵੀ ਬੜੀਆਂ ਆਨੰਦ ਲੈ ਰਿਹਾ ਦੇਖ ਕੇ ਗੁਰੂ ਦਰਬਾਰ ਵਿੱਚ ਰੌਣਕਾਂ ਲੱਗੀਆਂ ਜੀ। ਹੋਲੇ ਮਹੱਲੇ ਤੇ ਮੈਂ ਬਹੁਤ ਵਧੀਆ ਗੱਲ ਕੀਤੀ ਤੁਸੀਂ, ਹੋਲੇ ਮਹੱਲੇ ਤੇ ਲੰਗਰ ਲੱਗਦਾ ਜੀ ਸਾਡੇ ਨਗਰ ਜੀਟੀ ਰੋਡ ਦੇ ਉੱਤੇ, ਕਿਉਂਕਿ ਮੇਨ ਰੋਡ ਹੈ ਤੇ ਬਹੁਤ ਸੰਗਤਾਂ ਉੱਥੇ ਵੀ ਹੁੰਮ ਹੁਮਾ ਕੇ ਸੇਵਾ ਕਰਦੀਆਂ। ਸੰਗਤਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਧਾਰਮਿਕ ਪ੍ਰੋਗਰਾਮ ਹੈ, ਇਹਨਾਂ ਨੂੰ ਇੰਨਾ ਕੁ ਦਿਲ ਲਾ ਕੇ ਮਨਾਈਏ ਵੀ ਇੱਕ ਵਾਰੀ ਜਦੋਂ ਕੋਈ ਵੀ ਆਵੇ, ਸ਼ਿਰਕਤ ਕਰੇ, ਉਹਨੂੰ ਝੁੰਚਣੀ ਜਿਹੀ ਛਿੜੇ, ਉਹਨੂੰ ਮਹਿਸੂਸ ਹੋਵੇ ਕੋਈ ਧਾਰਮਿਕ ਪ੍ਰੋਗਰਾਮ ਹੋਣ ਡਿਆ। ਜਿਵੇਂ ਹੋਲਾ ਮਹੱਲਾ ਜੀ, ਜਿਵੇਂ ਹੋਲਾ ਮਹੱਲਾ ਜੀ, ਉਹ ਮਤਲਬ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਇੱਕ ਤਿਉਹਾਰ ਹੈਗਾ ਖਾਲਸੇ ਦਾ ਔਰ ਜਿਹਨੂੰ ਖਾਲਸਾ ਬੜੇ ਜੋਸ਼ ਨਾਲ, ਜਜ਼ਬੇ ਨਾਲ ਮਨਾਉਂਦਾ ਹੈ ਤੇ ਉਹ ਕੋਈ ਗੱਲ ਕਹਿਣ ਦੀ ਨਹੀਂ, ਉਹ ਲੰਗਰ 24 ਘੰਟੇ ਉਹ ਚੱਲਣੇ ਇੱਥੇ ਜੀ।
ਠੀਕ ਹੈ ਸਰ, ਤੁਸੀਂ ਸਾਡੇ ਚੈਨਲ।